ਤੁਸੀਂ ਤਾਂ ਨਹੀਂ ਕਿਹਾ ਵੀ ਮੇਰਾ ਗੀਤ ਬੱਬੂ ਮਾਨ ਨੇ ਗਾ
ਸਿਰਫ ਆਪਣੇ ਬਾਰੇ ਕਹਿ ਸਕਦਾ ਵੀ ਮੈਨੂੰ 97 ਦੇ ਵਿੱਚ ਰਾਜੀ ਉਹਨਾਂ ਨੇ ਦਿੱਤਾ ਤੇ ਆਪਾਂ ਨੇ ਉਹ ਰਿਕਾਰਡ ਕਰਾ ਦਿੱਤਾ।
ये क्या है?
अभी मदद है भाई, अभी मदद।
ਆਜਾ ਪਿੱਛੇ ਜੇ ਬੜਾ ਰੌਲਾ ਪਾਇਆ, ਆ ਗਈ ਚੋਰੀ ਦਾ ਹੋ ਜੀ, ਆ ਮੇਰਾ, ਐਵੇਂ ਕਮਲੇ ਹੋ ਜਾਂਦੇ ਨੇ। ਜੇ ਅਸੀਂ ਚੁੱਪ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਵੀ ਸਿਰ 'ਚ ਗਲੀ ਕਰੀ ਜਾਓ ਹੈ, ਹੱਸ ਕੇ ਟਾਲ ਦਿੰਦੇ ਆ।
और अभी तो रुको, क्लाइमैक्स अभी बाकी है।
89 ਦੀ ਗੱਲ ਹੈ, ਸੱਜਣ ਰੁਮਾਲ ਦੇ ਗਿਆ, ਪਿੰਡ ਪਹਿਰਾ ਲੱਗਦਾ ਹੈ, ਕੱਲ ਮਕੱਲਾ, ਇਹ ਸਾਰੇ ਗਾਣੇ ਜਿਹੜੇ ਆ ਅਸੀਂ ਬੈਠ ਕੇ ਇਕੱਠਿਆਂ ਲਿਖੇ, ਮੈਂ ਨਾਲ ਸੀ ਇਹਨਾਂ ਦੇ। ਤੇ ਕੋਈ ਕਲੇਮ ਕਰਦਾ ਹੈ, ਕੋਈ ਕੁਛ ਕਰਦਾ ਹੈ, ਸਮਝ ਨਹੀਂ ਆਉਂਦੀ ਲੋਕਾਂ ਨੂੰ, ਪਰ ਤੁਹਾਨੂੰ ਭਰੋਸਾ ਸਾਰਿਆਂ ਨੂੰ ਸਾਨੂੰ ਪਤਾ ਹੈ। ਤੇ ਕਿਤੇ ਬੈਠ ਕੇ ਗੱਲਾਂ ਕਰਾਂਗੇ ਹੋਰ ਵੀ ਬਹੁਤ ਸਾਰੀਆਂ। ਲਓ ਮਾਨ ਸਾਹਿਬ ਸੁਣਾਓ।
ਇਹ ਸਿੰਘ ਸਾਹਿਬ ਕੋ ਬਹੁਤ ਰਾਜ ਹੈ ਜ਼ਿੰਦਗੀ ਦੇ। ਜਿਹੜੇ ਬੰਦੇ ਕਹਿੰਦੇ ਨੇ ਕਿਆ ਕਰਿਆ, ਇਹਦੀ ਇੰਟਰਵਿਊ ਕਰ ਲਓ ਕਿਸੇ ਦਿਨ, ਇਹ ਦੱਸੋ ਕਿਆ ਕਰਿਆ।